ਪ੍ਰੋਗਰਾਮ ਕਿਤੇ ਹੋਰ ਬੁੱਕ ਹੋ ਰਿਹਾ ਸੀ ਅੱਜ ਦਾ, ਪਰ ਬਾਬੇ ਨੇ ਹਾਜ਼ਰੀ ਲਵਾਉਣੀ ਸੀ। ਮੈਂ ਵੀ ਆਖਿਆ ਫਿਰ ਬਈ ਬਾਬਾ ਜੀ ਦੇ ਲਾਂਭਾ ਲਾ ਕੇ ਆਉਣਾ ਯਾਰ ਜ਼ਰੂਰ। ਤੇ ਜਦੋਂ thank you ਜੀ, ਇਹ ਬਾਬੇ ਨੇ ਆਪ ਹੀ ਹਾਜ਼ਰੀ ਲਵਾਈ ਆ, ਸਮਝ ਲਓ ਉਧਰ ਗੱਲ ਹੋ ਗਈ ਸੀ ਕਿਸੇ ਹੋਰ ਪਾਸੇ, ਕੋਈ ਚੱਕਰ ਹੀ ਹੈ ਜਾਣ ਕੇ ਫਿਰ ਮੈਨੂੰ ਵੀ ਭਗਵਾਨ ਜੀ ਕਹਿੰਦੇ ਵੀ ਤੁਸੀਂ ਵੀ ਇੱਥੇ ਜ਼ਰੂਰ ਹਾਜ਼ਰੀ ਲਵਾਉਣੀ, ਕੋਈ ਨਹੀਂ, ਵਾਧੇ ਘਾਟੇ ਹੁੰਦੇ ਰਹਿੰਦੇ, ਕੋਈ ਚੱਕਰ ਨਹੀਂ। Karamjit kamo ਜੀ ਆਓ ਜੀ। ਸਭ ਤੋਂ ਪਹਿਲਾਂ ਬਹੁਤ ਵਧੀਆ ਸਾਡੇ ਵੀਰ ਬਿੱਟੂ ਔਡਾ ਜੀ, ਜਿਨ੍ਹਾਂ ਦੇ ਬਹੁਤ ਸੋਹਣੇ ਗਾਣੇ ਆਏ ਆ, ਬਾਈ ਕਰਮਜੀਤ ਪੁਰੀ ਭਗਤੇ ਵਾਲਾ ਜੀ, ਇੱਕ ਵਾਰ ਉਹਨਾਂ ਨੂੰ ਤੇ ਤਾੜੀ ਮਾਰ ਦਿਓ ਜੀ। ਬਹੁਤ ਵਧੀਆ ਦੁਗਾਣਾ ਜੋੜੀ ਤੁਹਾਡੇ ਰੂਬਰੂ ਹੋ ਕੇ ਗਏ ਨੇ। ਬਹੁਤ ਹੀ ਬਾਈ ਦੇ ਘਰੇ ਅਸੀਂ ਬੈਠੇ ਸੀ, ਸੇਵਾ ਪਾਣੀ ਬਾਈ ਨੇ ਬਹੁਤ ਵਧੀਆ ਕਰਿਆ, ਤਹਿ ਦਿਲੋਂ ਧੰਨਵਾਦ। ਬਿੱਟੂ ਔਡਾ ਤੁਹਾਡੇ ਇਲਾਕੇ ਦੀ ਸ਼ਾਨ ਹੈ। ਓਕੇ ਬਾਬਾ ਜੀ।
ਸਭ ਤੋਂ ਪਹਿਲਾਂ ਛੋਟੀ ਜਿਹੀ ਹਾਜ਼ਰੀ ਪੀਰਾਂ ਦੇ ਦਰ ਤੇ। ਚਰਨੀ ਲਗਾ ਲਓ ਆਗੇ ਚੱਲ ਕੇ ਦੁਬਾਰੇ, ਕੱਟ ਦਿਓ ਕਲੇਸ਼ ਤਕਦੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਪੀਰਾਂ ਦੀਆਂ ਰਹਿਮਤਾਂ ਨੇ ਜੱਗ ਤੇ ਨਿਆਰੀਆਂ, ਤਾਰਦਾ ਤਾਂ ਸਾਨੂੰ ਜਿਵੇਂ ਬੇੜੀਆਂ ਸੀ ਤਾਰੀਆਂ। ਹੋ ਗਏ ਦੁੱਖ ਦੂਰ ਤੇਰੇ ਦਰ ਉੱਤੇ ਆ ਕੇ, ਤੂੰ ਤਾਂ ਸੁਣ ਲੈਂਦਾ ਦੁੱਖ ਦਲਗੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਸਾਈਆਂ ਦੇ ਨਾਂ ਤੇ, ਫਕਰਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਨਾਲ ਸਾਰੇ ਜਾਣੇ ਆਪਣੀ ਹਾਜ਼ਰੀ ਲਵਾਓ ਜੀ। Thank you ਜੀ, ਮਿਹਰਬਾਨੀ। ਸੋ ਹੱਥ ਜੋੜ ਸਾਰਿਆਂ ਨੂੰ ਪ੍ਰਣਾਮ, ਮੇਰੀ ਹਾਜ਼ਰੀ ਲਵਾਉਣ ਲੱਗੀ ਵਿੱਚ ਦਰਬਾਰ ਤੁਹਾਡੇ। ਫਰਸ਼ਾਂ ਤੋਂ ਅਰਸ਼ੀ ਪਹੁੰਚਾਉਣ ਵਾਲੇ ਤੁਸੀਂ ਲੋਕੀ, ਉੱਡਦੇ ਨੂੰ ਪਿੰਜਰੇ ਚ ਪਾਉਣਾ ਅਖਤਿਆਰ ਤੁਹਾਡੇ। ਖੁਸ਼ੀਆਂ ਦੇ ਫੁੱਲ ਕੁਝ ਲੈ ਕੇ ਪਰਮਾਤਮਾ ਤੋਂ, ਚਿੱਤ ਕਰੇ ਗੁੰਦ ਕੇ ਗਲੇ ਚ ਪਾਵਾਂ ਹਾਰ ਤੁਹਾਡੇ। ਕਰਮਜੀਤ ਕੰਮੋਂ ਮੰਗੇ ਕੁਝ ਨਾ ਦਤਾਰ ਕੋਲੋਂ, ਝੋਲੀ ਅੱਡ ਮੰਗਦੀ ਆ ਸਿਰਫ ਪਿਆਰ ਤੁਹਾਡੇ। ਸਾਡੇ ਪਿਆਰ ਦੇ ਨਜ਼ਰੀਏ ਨਾਲ ਡਿਊਟ ਪੇਸ਼ ਕਰਦੇ ਹਾਂ ਜੀ।
ਆ ਬਾਈ ਪੈਡ ਵਾਲਾ ਕਿੱਧਰ ਗਿਆ, ਵੀ ਵਜਾ ਦਿਓ ਯਾਰ ਨਾਲ, ਕਿਉਂਕਿ ਜਿੰਨਾ ਹੈਂ ਅੱਛਾ ਪਲੱਗ ਹੈ ਨਹੀਂ, ਠੀਕ ਹੈ, ਚਲੋ ਕੋਈ ਗੱਲ ਨਹੀਂ। ਹੋ ਕੋਈ ਮੂਹਰੇ ਖੜਦਾ ਨਾ 6 ਫੁੱਟ ਚੋਬਰ ਦੇ, ਨੀ ਅਸੀਂ ਲੱਭਦੇ ਰਹਿੰਦੇ ਆ ਸਦਾ ਸਿੰਘ ਬਰੋਬਰ ਦੇ। ਉਹ ਸਿੱਧਾ ਹਿੱਕ ਚ ਵੱਜੀਦਾ ਨੀ ਕਦੇ ਚੁੱਪ ਨੀ ਬਹਿ ਸਕਦਾ, ਉਹ ਜੱਟ ਬੇਸਮੈਂਟ ਵਿੱਚ ਨੀ ਲੁੱਕ ਕੇ ਨੀ ਰਹਿ ਸਕਦਾ। ਤੁਸੀਂ ਬਹੁਤ ਸਾਰਾ ਸਾਡੇ ਸਾਰੇ ਗੀਤਾਂ ਨੂੰ ਪਿਆਰ ਦਿੱਤਾ। ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀ, ਉਹ ਸਦਾ ਬਹਾਰ ਗਾਣਾ, ਆਖੂ ਕਣ ਮੋਗੇ ਵਾਲਾ ਬਣਿਆ ਨਾ ਰਾਂਝਾ ਨੀ, ਤੇਰੇ ਸਾਹਾਂ ਦੀ ਸੁਗੰਧ ਬਣ ਜਾਵਾਂ ਵੀ ਇੰਨਾ ਮੈਨੂੰ ਚਾਹਣ ਵਾਲੇ ਪਿੰਡ ਦੇ ਸ਼ੌਂਕੀ ਮੁੰਡੇ, ਨੰਬਰ ਪਹਿਲਾ ਤੇਰੇ ਯਾਰ ਦਾ। ਜੋ ਇੱਕ ਨਵਾਂ ਗੀਤ ਆਇਆ ਪੀਲਾ ਪੀਲਾ ਵੀ ਡੋਡੇ ਰੱਖੇ ਨੇ ਨਿਚੋੜ ਕੇ, ਬਹੁਤ ਸਾਰਾ ਤੁਸੀਂ ਉਸ ਗੀਤ ਨੂੰ ਪਿਆਰ ਦਿੱਤਾ।
ਹਲੇ।
ਪੱਲੇ ਹੈ ਸਰਪੰਚੀ ਆਈ ਨਹੀਂ, ਸਾਰੇ ਕਰਦੇ ਬਾਈ ਬਾਈ, ਚੱਲੇ ਮੂਸੇ ਵਾਲਾ ਫੋੜ ਤੇ, ਪੀਲਾ ਪੀਲਾ ਵੀ ਡੋਡੇ ਰੱਖੇ ਨੇ ਨਿਚੋੜ ਕੇ। ਹਾਂਜੀ ਬੇਸਮੈਂਟ, ਹਾਂਜੀ 1 2 3 4।
ਕੋਈ ਮੂਹਰੇ ਖੜਦਾ ਨਾ ਛੇ ਫੁੱਟੇ ਚੋਬਰ ਦੇ, ਓਏ ਅਸੀਂ ਲੱਭਦੇ ਰਹਿੰਦੇ ਆ ਸਭ ਸਿੰਘ ਬਰਾਬਰ ਦੇ। ਕੋਈ ਮੂਹਰੇ ਖੜਦਾ ਨਾ ਛੇ ਫੁੱਟੇ ਚੋਬਰ ਦੇ, ਓਏ ਅਸੀਂ ਲੱਭਦੇ ਰਹਿੰਦੇ ਆ ਸਭ ਸਿੰਘ ਬਰਾਬਰ ਦੇ। ਸਿੱਧਾ ਹਿੱਕ ਚ ਵੱਜੀਦਾ ਨੀ ਕਦੇ ਚੁੱਪ ਨਹੀਂ ਬਹਿ ਸਕਦਾ। ਉਹ ਜੱਟ ਬੇਸਮੈਂਟ ਵਿੱਚ ਨੀ ਲੁੱਕ ਕੇ ਨਹੀਂ ਰਹਿ ਸਕਦਾ। ਉਹ ਬੇਸਮੈਂਟ ਵਿੱਚ ਨੀ ਲੁੱਕ ਕੇ ਨਹੀਂ ਰਹਿ ਸਕਦਾ।
ਫੁੱਲ ਦੱਬ ਕੇ ਬੇਸ।